ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਐਸਜੀਆਰਾ ਹਸਪੀਟਲ ਕੌਟਪਤੋਹੀ ਵਿਖੇ ਵਿਸ਼ਾਲ ਵਾਤਾਵਰਣ ਦਿਵਸ ਮਨਾਇਆ ਗਿਆ ਡਾਕਟਰ ਪਰਮਿੰਦਰ ਸੂਦ ਨੇ ਦੱਸਿਆ ਕਿ ਸਾਨੂੰ ਜਿਆਦਾ ਤੋਂ ਜਿਆਦਾ ਪੌਦੇ ਲਗਾਉਣੇ ਚਾਹੀਦੇ ਹਨ ਤਾਂ ਜੋ ਵਾਤਾਵਰਨ ਨੂੰ ਬਚਾਇਆ ਜਾ ਸਕੇ ਇਸ ਮੌਕੇ RAM PRAKASH SOOD GURDEEP KAUR DR PARMINDER SOOD GOLDSON KOMAL JASSOOD DIVYAN SOOD DR MAMTA HEERA डॉक्टर भविंदर कुमार डॉक्टर मनजीत नंगल डॉक्टर गगन गोपालिया डॉक्टर बिपन पचरंगला मोहन सिंह टोडरपुर आकाश अरमान पविंदर दीप रितु पूजा सोड़िया बंगा दविंदर कौर संतोष जादविंदर सूद गुड मॉर्निंग एवरीवन मैं डॉक्टर परमिंदर सूद एसजीआर हॉस्पिटल कोर्ट होस्पिटल कोटही तो ਅੱਜ ਪੂਰੇ ਵਿਸ਼ਵ ਦੇ ਵਿੱਚ এনਵਾਇਰਨਮੈਂਟ ਡੇ ਵਾਤਾਵਰਨ ਦਿਵਸ ਬੜੇ ਹੀ ਚਾਹਮਾਂ ਦੇ ਨਾਲ ਮਨਾਇਆ ਜਾ ਰਿਹਾ ਸਭ ਤੋਂ ਪਹਿਲਾਂ ਸਾਨੂੰ এনਵਾਇਰਨਮੈਂਟ ਦੇ ਬਾਰੇ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਜੋ ਕਿ ਸਾਡੇ ਲਈ ਸਾਡੇ ਲਈ ਉਹ ਕੁਦਰਤ ਹੈ ਕੁਦਰਤ ਕੁਦਰਤ ਬਲੇਹਾਰੇ ਵਸਿਆ ਤੇਰਾ ਅੰਤਨਾ ਜਾਏ ਰਸਿਆ ਜਿੱਦਾਂ ਕਿ ਗੁਰੂ ਮਹਾਰਾਜ ਆਲਰੇਡੀ ਕਹਿ ਚੁੱਕੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਪਵਨ ਜਾਂ ਕੇ ਸਾਡੀ ਹਵਾ ਜਿਹੜੀ ਕਿ ਆਪਾਂ ਦੂਸ਼ਿਤ ਕਰਦੇ ਜਾ ਰਹੇ ਹਾਂ ਔਰ ਜਦੋਂ ਕੁਦਰਤ ਦੇ ਖਿਲਾਫ ਅਸੀਂ ਜਾਂਦੇ ਹਾਂ ਔਰ ਕੁਦਰਤ ਸਾਡੇ ਖਿਲਾਫ ਆ ਰਹੀ ਹੈ ਪਵਨ ਗਰੂ ਪਾਣੀ ਪਿਤਾ ਪਾਣੀ ਜਿੰਨੀਆਂ ਵੀ ਲਿਕਵਿਡ ਲਿਕਵਿਡ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਉਹਦੇ ਵਿੱਚ ਵੀ ਬੜੇ ਤਕੜੀ ਮਾਤਰਾ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮਿਕਸ ਹੋ ਕੇ ਚੀਜ਼ਾਂ ਆ ਰਹੀਆਂ ਜੋ ਕਿ ਖਲਵਾੜ ਕੀਤਾ ਜਾ ਰਿਹਾ ਕੁਦਰਤ ਦੇ ਨਾਲ ਉਹ ਵੀ ਕੁਦਰਤ ਸਾਡੇ ਖਿਲਾਫ ਆ ਰਹੀ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਧਰਤੀ ਦੀ ਜੇ ਗੱਲ ਕੀਤੀ ਜਾਵੇ ਜਿੰਨਾ ਕਾਣ ਅਸੀਂ ਧਰਤੀ ਦਾ ਮਨੁੱਖ ਦੇ ਯੂਨ ਦੇ ਵਿੱਚ ਆ ਕੇ ਕਰ ਰਹੇ ਆ ਉਹਨਾਂ ਪਹਿਲਾਂ ਕਦੇ ਵੀ ਨਹੀਂ ਸੀ ਹੋਇਆ। ਕਈ ਹਜ਼ਾਰ ਸਾਲਾਂ ਤੋਂ ਸਾਡੀ ਜਿਹੜਾ এনਵਾਇਰਨਮੈਂਟ ਆ ਜਾਂ ਸਾਡੀ ਕੁਦਰਤ ਆ এনਵਾਇਰਨਮੈਂਟ ਦੇ ਵਿੱਚ ਉਹ ਬਹੁਤ ਸੇਫ ਸੀ। ਅਗਰ ਅਸੀਂ ਇਹਨੂੰ ਨਾਲ ਲੈ ਕੇ ਚੱਲਦੇ ਆਂ ਤੇ ਸਾਡੇ ਨਾਲ ਚੱਲਦੀ ਹੈ ਜੇ ਅਗੇਂਸਟ ਚੱਲਾਂਗੇ ਇਹਦੇ ਸਾਡੇ ਅਗੇਂਸਟ ਆਉਂਦੀ ਹੈ। ਬਹੁਤ ਤਗੜੀਆਂ ਮਹਾਮਾਰੀਆਂ ਆ ਰਹੀਆਂ ਆ ਪਹਿਲਾਂ ਆ ਚੁੱਕੀਆਂ ਆ ਬਹੁਤ ਚੰਗੀ ਤਰ੍ਹਾਂ ਹੱਥ ਲਵਾ ਚੁੱਕਿਆ 2 ਤੋਂ 3 ਸਾਲ ਤੱਕ ਸਾਰੇ ਅੰਦਰ ਵੀ ਇਸੇ ਕਰਕੇ ਗਏ ਆ ਕਿ ਜਦੋਂ ਅਸੀਂ ਕੁਦਰਤ ਦੇ ਖਿਲਾਫ ਜਾਵਾਂਗੇ ਕੁਦਰਤ ਸਾਡੇ ਖਿਲਾਫ ਆਂਦੀ ਹੈ ਸੋ ਮੈਂ ਸਾਰੇ ਹੀ ਦੇਸ਼ ਨਿਵਾਸੀਆਂ ਨੂੰ ਦੇਸ਼ਾਂ ਪਰਦੇਸਾਂ ਵਿੱਚ ਬੈਠੇ ਜਿੰਨੇ ਵੀ ਸਾਡੇ ਪਦਵੰਤੇ ਸੱਜਣ ਜਾਂ ਸਾਡੇ ਸਰੋਤੇ ਇਸ ਮਾਧਿਅਮ ਦੇ ਰਾਹੀਂ ਮੈਨੂੰ ਸੁਣ ਰਹੇ ਆ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੰਨਾ ਹੋ ਸਕਦਾ ਕੁਦਰਤ ਦੇ ਉੰਦਾ ਖਿਆਲ ਰੱਖਿਆ ਜਾਵੇ ਤਾਂ ਕਿ ਕੁਦਰਤ ਸਾਡਾ ਖਿਆਲ ਰੱਖੇ ਕੁਦਰਤ ਦੇ ਨਾਲ ਚੱਲਾਂਗੇ ਤੇ ਸਾਰੇ ਦੇ ਸਾਰੇ ਕੁਦਰਤ ਸਾਡੇ ਨਾਲ ਚੱਲੂਗੀ ਔਰ ਸਾਰੇ ਦੇ ਸਾਰੇ ਅਸੀਂ ਬਿਲਕੁਲ ਠੀਕ ਰਹਿਵਾਂਗੇ ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ